ਅਸੀਂ ਕਿਦੋਂ ਫਾਨੇ ਬੇਵੱਸਾ ਕਾਨੂੰਨ ਕਾਨੂੰਨ ਮਾਰ ਨਹੀਂ ਸਕਦਾ ਪਹਿਲਾਂ ਮਾਰੀ ਨਹੀਂ ਜੇ ਤੁਸੀ ਮਾਰੇ ਦੋਨੋਂ ਜੋਂ ਕਾਨੂੰਨ ਇੱਕ ਅੱਗੇ ਨਹੀਂ ਮਾਰੇ ਆ। ਲੜਕੀ ਦਾ ਆਪਦਾ ਨੁਕਸਾਨ ਹੋ ਗਿਆ। ਤੁਸੀਂ ਇਹ ਵਾਰੀ ਮਾਰੇ ਆ। ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ ਇੱਕ ਲੜਕੀ ਦਾ ਸਾਡਾ ਸਭ ਉਹ ਤੁਸੀਂ ਟਿਕਟ ਨਹੀਂ ਦਿੰਦੇ ਫੋਰਸ ਨੂੰ ਜਦੋਂ ਮਾਰਦੀ ਹੁਕਮ ਮਾਰਦੇ ਹੋ ਕਿਹਦੇ ਬਲੇ ਲੇਟਨ ਗਏ ਹੋਣਗੇ ਕਿਹੜੇ ਬਲੇ ਨਾਤੇ ਤੋਤੇ ਹੋਣਗੇ ਕਿਹੜੇ ਬਲੇ ਨੂੰ ਚਾਹ ਪੀਤੀ ਫਾਹੇ ਚੜਾਏ ਹੋਇਆ ਸਾਡੇ ਬੱਚੇ ਉਹ ਅਸੀਂ ਤਾਂ ਸਾਨੂੰ ਪਤਾ ਹੈ ਜਦੋਂ ਮਾਰਦੀ ਹੁਕਮ ਮਾਰਦੇ ਹੋ। ਹਾਥੇ ਕੌਣ ਚੜਿਆ? ਮੇਰੀ ਗੱਲ ਸੁਣੋ ਕੱਲ ਨੂੰ ਕੋਈ ਹੋਰ ਕੋਈ ਹੋਰ ਬੰਦਾ ਵੱਡਾ ਅੱਛਾ ਜੀ ਸਾਹਿਬ ਉੱਥੇ ਬੈਠਾ ਹੋਣਗੇ ਨਹੀਂ ਪ੍ਰਧਾਨ ਸਾਹਿਬ ਇਹ ਆ ਚੜਾਇਆ ਸਾਡੇ ਪ੍ਰਧਾਨ ਸਾਹਿਬ ਇਹ ਕਰਕੇ 4 ਵਜੇ ਖਾਇਆ ਕੀ ਹੈ ਇਹਨੂੰ ਪੁੱਛ ਲਵੇ ਲਾਈਟਰ ਨੂੰ ਖਾਣ ਸੋਡਾ ਪ੍ਰਬੰਧ ਕਰਿਆ ਸੀ ਕੋਈ ਤੁਹਾਡੇ ਨਾਲ ਗੱਲ ਕਰਦਾ ਇਹਨੂੰ ਦੇਖੋ ਚਾਹ ਦਾ ਪ੍ਰਬੰਧ ਕਰਿਆ ਸੀ ਮੈਂ ਰੋਟੀਆਂ ਖਵਾਤੀਆਂ ਇਹਨਾਂ ਨੂੰ ਪ੍ਰਧਾਨ ਸਾਹਿਬ ਗੱਲ ਸੁਣੀ ਹੋਈ ਆ ਸਾਡੀ ਕੋਈ ਹੋਰ ਗੱਲ ਨਹੀਂ ਤੁਸੀਂ ਆਪ ਦਾ ਰਾਹ ਖਿਆਰ ਕਰੋ ਸਾਡਾ ਆਪ ਦਾ ਕਰ ਲਿਆ ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ ਦੱਸੋ ਮੈਨੂੰ ਹਾਂ ਜੀ ਡਰੋਨ ਫਲਾਈ ਕਰਨ ਚ ਆਪਾਂ ਪੈਰਲ ਗੱਲ ਵੀ ਪੂਰੀ ਪੂਰੀ ਤਰ੍ਹਾਂ ਹੀ ਆ ਸਾਡਾ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਪਹਿ ਨਹੀਂ ਹ ਡਰੋਂ ਸਾਨੂੰ ਮਾਰ ਕੇ ਚੱਲ ਸਕਦਾ ਹੈ ਉਹ ਹਾਈ ਕੋਰਟ ਦੇ ਸਾਨੂੰ ਪਤਾ ਹੈ ਹਾਈ ਕੋਰਟ ਦੇ ਆਰਡਰ ਲਾਗੂ ਕਰੋ ਹਾਈ ਕੋਰਟ ਦੇ ਆਰਡਰ ਦਾ ਪਾਣੀ ਛੱਡਣ ਦੇ ਵੀ ਸੀ ਨਹੀਂ ਨਹੀਂ ਹਾਈ ਕੋਰਟ ਦੇ ਆਰਡਰ ਦਾ ਪਾਣੀ ਛੱਡਣ ਦੇ ਰ ਭਵੰਤਵਾਣਾ ਸੀ ਧਰਨਾ ਵੀ ਲਾਈ ਵਛਾ ਉਸੇ ਆਪਾਂ ਇਸ ਦੀ ਗੱਲ ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਆਰਡਰ ਲਾਗੂ ਕਰਨਾ ਹੈ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਕਿਹੜਾ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ ਕੋਰਟ ਦੇ ਤਾਂ ਕਲੀਅਰ ਇਹ ਵੀ ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ ਕੋਰਟ ਦਾ ਫੈਸਲਾ ਬਿਲਕੁਲ ਉਹ ਗੱਲ ਉਹੀ ਕੋਰਟ ਦਾ ਫੈਸਲਾ ਉਹੀ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਜੇ ਕੋਰਟ ਦਾ ਫੈਸਲਾ ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਦੱਲੇ ਨੂੰ ਚੱਕ ਕੇ ਭਾਈ ਉਹਨੂੰ ਸਾਮੋਹ ਦੀ ਜ਼ਿੰਦਗੀ ਬਚਾਓ ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਇੱਥੇ ਲਾਗੂ ਹੁੰਦਾ ਹੈ ਇਸੇ ਫੈਸਲੇ ਦੇ ਨਾਲ ਤਾਂ ਦੋ ਤਿਆਰੀ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ ਚ ਹੈ ਉਹਦੀ ਟੋਹੀ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫਲਾਈ ਕਰਨ ਨਾਲ ਲੋਕਾਂ ਤੇ ਜਿਹੜਾ ਲੋਕਾਂ ਦੇ ਉਲਟਾ ਹੈ ਉਥੇ ਚੜ ਕੇ ਆਉਨੇ ਹੋ ਡਰੋਨ ਚੜ ਕੇ ਜਿਵੇਂ ਆਉਨੇ ਸਾਡੇ ਬੱਚਿਆਂ ਨੂੰ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਇਹਨਾਂ ਦੀ ਡਿਊਟੀ 8 ਘੰਟੇ ਹੈ ਕਿ 24 ਘੰਟੇ ਦੀ ਸਾਨੂੰ ਪਹਿਲਾਂ ਤੁਸੀਂ ਜਵਾਬ ਦੇਣੀਗਾ ਇਹਨਾਂ ਦੀ ਡਿਊਟੀ 4 8 ਘੰਟੇ 24 ਘੰਟੇ ਹੈ 24 ਘੰਟੇ ਤੱਕ ਖਾ ਦਿੰਨੇ ਨੂੰ ਸੌਂਦੇ ਕਿਹੜੇ ਵੇਲੇ ਹੈ ਜਿੰਨੀ ਤਰ੍ਹਾਂ ਇਹਨਾਂ ਦੇ ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ 24 ਘੰਟੇ ਦੇ ਵਿੱਚ 24 ਘੰਟੇ ਪ੍ਰਧਾਨ ਸਾਹਿਬ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਧਾੜ ਜੰਪਿਆ ਫਿਰ ਕੀ ਕਰਾਂਗੇ ਅਸੀਂ ਤੁਸੀਂ ਕਾਨੂੰਨ ਲਾਗੂ ਕਰੋ ਆ ਜਾਓ ਭ